ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਐਸੀ ਲਾਲ ਤੁਝ ਬਿਨ ਕੌਣ ਕਰੈ। ਜਾਂ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ। ਨੀਚਾ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਿਲੋਚਨ, ਸਦਨਾ ਸੈਣ ਤਰੈ। ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਐਸੀ ਲਾਲ ਤੁਝ ਬਿਨ ਕੌਣ ਕਰੈ। ਵਾਹਿਗੁਰੂ। ਮਾਲੀ ਗਉੜਾ ਮਹਲਾ ਪੰਜਵਾਂ। ਸਭ ਕੈ ਸੰਗੀ ਨਾਹੀ ਦੂਰ, ਕਰਨ ਕਰਾਵਣ ਹਾਜਰਾ ਹਜੂਰ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਅੰਮ੍ਰਿਤਮਈ ਸ਼ਬਦ, ਜੋ ਕਿ ਮਾਲੀ ਗਉੜਾ ਰਾਗ ਦੇ ਵਿੱਚ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 987 ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਅੱਜ ਇਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਭ ਕੈ ਸੰਗੀ ਨਾਹੀ ਦੂਰ। ਉਹ ਵਾਹਿਗੁਰੂ ਸਾਰਿਆਂ ਦੇ ਹੀ ਸੰਗ ਵਸਦਾ ਹੈ, ਸਾਰਿਆਂ ਦੇ ਹੀ ਨਾਲ ਵਸਦਾ ਹੈ। ਨਾਹੀ ਦੂਰ, ਅਤੇ ਕਿਸੇ ਤੋਂ ਵੀ ਦੂਰ ਨਹੀਂ ਹੈ, ਹਰ ਇੱਕ ਦੇ ਸੰਗ ਵਸਦਾ ਹੈ। ਇਹੋ ਜਿਹਾ ਉਹ ਵਾਹਿਗੁਰੂ ਜੋ ਕਿ ਸਾਰਿਆਂ ਦੇ ਹੀ ਸੰਗੀ ਹੈ ਅਤੇ ਕਿਸੇ ਤੋਂ ਵੀ ਦੂਰ ਨਹੀਂ ਹੈ। ਕਰਨ ਕਰਾਵਣ ਹਾਜਰਾ ਹਜੂਰ। ਉਹ ਸਭ ਕੁਝ ਕਰਨ ਦੇ ਯੋਗ ਹੈ, ਕਰਨ ਦੇ ਸਮਰੱਥ ਹੈ ਅਤੇ ਕਰਾਵਣ ਦੇ ਵੀ ਸਮਰੱਥ ਹੈ। ਆਪ ਸਭ ਕੁਝ ਕਰਨ ਯੋਗ ਹੈ ਅਤੇ ਜੀਵਾਂ ਦੇ ਕੋਲੋਂ ਸਭ ਕੁਝ ਕਰਾਵਣ ਦੇ ਸਮਰੱਥ ਹੈ। ਕਰਨ ਕਰਾਵਣ ਹਾਜਰਾ ਹਜੂਰ। ਅਤੇ ਉਹ ਵਾਹਿਗੁਰੂ ਹਾਜ਼ਰਾ ਹਜੂਰ ਹੈ, ਸਭ ਪਾਸੇ ਹੀ ਸਮਾਇਆ ਹੋਇਆ ਹੈ। ਇਸ ਕਰਕੇ ਹੀ ਭਗਤ ਕਬੀਰ ਜੀ ਕਹਿੰਦੇ ਹਨ ਕਿ ਉਸ ਨੂੰ ਤੁਸੀਂ ਦੂਰ ਕਿਉਂ ਦੱਸਦੇ ਹੋ? ਉਹ ਦੂਰ ਨਹੀਂ ਹੈ, ਜਿਸ ਤਰ੍ਹਾਂ ਮੁਸਲਮਾਨ ਜਾਂ ਹੋਰ ਧਰਮ ਕਹਿੰਦੇ ਹਨ ਕਿ ਉਹ ਸੱਤਵੇਂ ਅਸਮਾਨ ਉੱਤੇ ਬੈਠਾ ਹੋਇਆ ਹੈ। ਹੈ ਹਜੂਰ ਕਤ ਦੂਰ ਬਤਾਵੋ, ਦੁੰਦਰ ਬਾਂਧੋ ਸੁੰਦਰ ਪਾਵੋ। ਆਪਣੇ ਅੰਦਰ ਜੋ ਵਿਕਾਰ, ਜੋ ਸ਼ੋਰ ਮਚਾਉਣ ਵਾਲੇ ਵਿਕਾਰ ਹਨ, ਦੁੰਦਰ, ਇਹਨਾਂ ਨੂੰ ਕਾਬੂ ਵਿੱਚ ਕਰ ਲਵੋ ਤੇ ਫਿਰ ਉਸ ਸੁੰਦਰ ਦੀ, ਉਹ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਵੇਗੀ।
ਤੋ ਉਸ ਵਾਹਿਗੁਰੂ ਨੂੰ ਪ੍ਰਾਪਤ ਕਰਨ ਦਾ ਸਤਿਗੁਰੂ ਜੀ ਇਹੀ ਉਪਦੇਸ਼ ਦਿੰਦੇ ਹਨ ਕਿ ਆਪਣੇ ਅੰਦਰੋਂ ਵਿਕਾਰ ਖਤਮ ਕਰਕੇ ਜੋ ਇਸ ਸਰੀਰ ਦੇ ਵਿੱਚ ਸ਼ੋਰ ਮਚਾਉਂਦੇ ਹਨ, ਉਸ ਵਾਹਿਗੁਰੂ ਦੇ ਨਾਲ ਮਿਲਣ ਨਹੀਂ ਦਿੰਦੇ, ਉਹਨਾਂ ਨੂੰ ਬੰਨ੍ਹ ਕੇ, ਉਹਨਾਂ ਨੂੰ ਵੱਸ ਕਰਕੇ ਉਸ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਕਿਉਂਕਿ ਹੈ ਤਾਂ ਉਹ ਹਾਜ਼ਰਾ ਹਜ਼ੂਰ, ਪਰ ਜਦੋਂ ਤੱਕ ਸਾਡੇ ਅੰਦਰ ਇਹ ਵਿਕਾਰ ਸ਼ੋਰ ਮਚਾਉਂਦੇ ਹਨ, ਉਦੋਂ ਤੱਕ ਉਸ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ। ਸਭ ਕੈ ਸੰਗੀ ਨਾਹੀ ਦੂਰ, ਕਰਨ ਕਰਾਵਣ ਹਾਜ਼ਰਾ ਹਜੂਰ। ਰਹਾਉ। ਸੁਣਤ ਜੀਉ ਜਾਸ ਨਾਮ, ਜਿਸ ਪਰਮਾਤਮਾ ਦਾ ਨਾਮ ਸੁਣ ਕੇ ਜੀਉ ਇਸ ਮਨੁੱਖ ਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ। ਇਹ ਜੀ ਪੈਂਦਾ ਹੈ, ਇਸ ਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ ਉਸ ਪਰਮਾਤਮਾ ਦੇ ਨਾਮ ਸੁਣਨ ਦੇ ਨਾਲ। ਦੁੱਖ ਬਿਨਸੇ ਸੁਖ ਕੀਓ ਬਿਸ਼ਰਾਮ, ਅਤੇ ਉਸ ਪਰਮਾਤਮਾ ਦੇ ਨਾਮ ਸੁਣਨ ਦੇ ਨਾਲ ਸਾਰੇ ਹੀ ਦੁੱਖ ਖਤਮ ਹੋ ਜਾਂਦੇ ਹਨ। ਦੁੱਖ ਬਿਨਸੇ ਸੁਖ ਕੀਓ ਬਿਸ਼ਰਾਮ, ਅਤੇ ਸਾਰੇ ਹੀ ਸੁੱਖ ਇਸ ਹਿਰਦੇ ਦੇ ਵਿੱਚ ਟਿਕਾਣਾ ਬਣਾ ਲੈਂਦੇ ਹਨ ਉਸ ਵਾਹਿਗੁਰੂ ਦਾ ਨਾਮ ਸੁਣਨ ਦੇ ਨਾਲ। ਸਗਲ ਨਿਧ ਹਰ ਹਰ ਹਰੇ, ਸਾਰੇ ਹੀ ਖਜ਼ਾਨੇ ਉਸ ਵਾਹਿਗੁਰੂ ਦੇ ਕੋਲ ਹਨ, ਉਹ ਸਾਰੇ ਹੀ ਖਜ਼ਾਨਿਆਂ ਦਾ ਮਾਲਕ ਹੈ। ਮੁਨਿ ਜਨ ਤਾ ਕੀ ਸੇਵ ਕਰੇ, ਅਤੇ ਸਾਰੇ ਮੁਨੀ ਜਨ ਜੋ ਰਿਸ਼ੀ ਮੁਨੀ ਹਨ, ਉਹ ਸਾਰੇ ਹੀ ਉਸ ਦੀ ਹੀ ਸੇਵਾ ਕਰਦੇ ਹਨ, ਉਸ ਦੀ ਹੀ ਸੇਵਾ ਭਗਤੀ ਕਰਦੇ ਹਨ, ਉਸ ਦਾ ਹੀ ਨਾਮ ਜਪਦੇ ਹਨ। ਜਾ ਕੈ ਘਰ ਸਗਲੇ ਸਮਾਏ, ਜਿਸ ਤੇ ਬਿਰਥਾ ਕੋਇ ਨਾਹਿ। ਜਿਸ ਦੇ ਘਰ ਦੇ ਵਿੱਚ ਸਾਰੇ ਹੀ ਖਜ਼ਾਨੇ ਸਮਾਏ ਹੋਏ ਹਨ ਅਤੇ ਜਿਸ ਤੇ ਬਿਰਥਾ ਕੋਇ ਨਾਹਿ। ਜਿਹੜਾ ਵੀ ਉਸ ਦੇ ਦਰ ਤੋਂ ਮੰਗਦਾ ਹੈ, ਫਿਰ ਉਹ ਕਦੇ ਵੀ ਖਾਲੀ ਨਹੀਂ ਜਾਂਦਾ। ਜੀ ਜੰਤਰ ਕਰੇ ਪ੍ਰਤਿਪਾਲ, ਸਦਾ ਸਦਾ ਸੇਵੋ ਕਿਰਪਾਲ। ਜਿਹੜਾ ਉਹ ਕਿਰਪਾਲ, ਕਿਰਪਾ ਦਾ ਘਰ ਹੈ, ਉਸ ਨੂੰ ਸਦਾ ਹੀ ਸੇਵਣਾ ਚਾਹੀਦਾ ਹੈ, ਉਸੇ ਸਦਾ ਹੀ ਸੇਵਾ ਭਗਤੀ ਕਰਨੀ ਚਾਹੀਦੀ ਹੈ, ਉਸ ਦੇ ਹੀ ਸਦਾ ਗੁਣ ਗਾਉਣੇ ਚਾਹੀਦੇ ਹਨ, ਉਸ ਦਾ ਹੀ ਸਦਾ ਸਿਮਰਨ ਕਰਨਾ ਚਾਹੀਦਾ ਹੈ, ਕਿਉਂਕਿ ਜੀ ਜੰਤਰ ਕਰੇ ਪ੍ਰਤਿਪਾਲ, ਉਹ ਸਾਰੇ ਜੀਵ ਜੰਤਾਂ ਦੀ ਪ੍ਰਤਿਪਾਲਣਾ ਕਰਦਾ ਹੈ। ਇਸ ਕਰਕੇ ਇਹੋ ਜਿਹੇ ਵਾਹਿਗੁਰੂ ਦੇ ਸਦਾ ਹੀ ਗੁਣ ਗਾਉਣੇ ਚਾਹੀਦੇ ਹਨ। ਸਦਾ ਸਦਾ ਸੇਵੋ ਕਿਰਪਾਲ। ਉਹ ਕਿਰਪਾਲ, ਕਿਰਪਾ ਦਾ ਘਰ, ਕਿਰਪਾ ਆਲਿਆ, ਜੋ ਉਸ ਨੂੰ ਸਦਾ ਸਦਾ ਸੇਵੋ, ਉਸ ਦੀ ਹੀ ਸਿਰਫ ਭਗਤੀ ਕਰੋ, ਕਿਸੇ ਹੋਰ ਦੇ ਵੱਲ ਨਹੀਂ ਖਿਆਲ ਕਰੋ। ਸਦਾ ਉਸ ਵਾਹਿਗੁਰੂ ਦਾ ਨਾਮ ਜਪੋ, ਉਸ ਵਾਹਿਗੁਰੂ ਦੇ ਹੀ ਗੁਣ ਗਾਉਣੇ ਹਨ, ਕਿਉਂਕਿ ਉਸ ਵਾਹਿਗੁਰੂ ਦੇ ਘਰ ਦੇ ਵਿੱਚ ਸਾਰੇ ਹੀ ਖਜ਼ਾਨੇ ਹਨ ਅਤੇ ਕੋਈ ਵੀ ਉਸ ਤੇ ਕੋਈ ਜਾਂਦਾ, ਉਸ ਤੋਂ ਮੰਗਦਾ ਹੈ ਤਾਂ ਕੋਈ ਉਸ ਦੇ ਦਰ ਤੋਂ ਬਿਰਥਾ ਨਹੀਂ ਜਾਂਦਾ ਅਤੇ ਉਹ ਸਾਰਿਆਂ ਦੀ, ਜੀਵ ਜੰਤੂ ਸਾਰਿਆਂ ਦੀ ਹੀ ਪ੍ਰਤਿਪਾਲਣਾ ਕਰਦਾ ਹੈ। ਸਦਾ ਧਰਮ ਜਾਂ ਕੈ ਦੀਵਾਨ, ਦੀਵਾਨ ਉਸ ਦੀ ਕਚਹਿਰੀ ਦੇ ਵਿੱਚ ਸਦਾ ਧਰਮ, ਧਰਮ ਇਨਸਾਫ, ਨਿਆਂ, ਉਸ ਦੀ ਕਚਹਿਰੀ ਦੇ ਵਿੱਚ ਸਦਾ ਹੀ ਨਿਆਂ ਹੁੰਦਾ ਹੈ, ਇਨਸਾਫ ਹੁੰਦਾ ਹੈ। ਬੇਮੁਹਤਾਜ ਨਹੀਂ ਕਿਛ ਕਾਣ, ਉਹ ਸਦਾ ਹੀ ਬੇਮੁਹਤਾਜ ਹੈ, ਉਸ ਨੂੰ ਕਿਸੇ ਦੀ ਵੀ ਕਾਣ, ਕਾਣ ਅਰਥਾਤ ਮੁਹਤਾਜੀ, ਕਿਸੇ ਦੀ ਵੀ ਮੁਹਤਾਜੀ ਨਹੀਂ ਹੈ, ਕਿਉਂਕਿ ਸਭ ਤੋਂ ਉੱਚਾ ਆਪ ਹੀ ਹੈ, ਇਸ ਕਰਕੇ ਉਹ ਬੇਮੁਹਤਾਜ ਹੈ। ਸਭ ਕਿਛ ਕਰਨਾ ਆਪਣੇ ਆਪ, ਜੋ ਕੁਛ ਵੀ ਕਰਦਾ ਹੈ ਉਹ ਵਾਹਿਗੁਰੂ ਆਪਣ ਆਪ, ਆਪ ਹੀ ਕਰਦਾ ਹੈ। ਉਹ ਕਿਸੇ ਦੀ ਕੋਈ ਸਲਾਹ ਨਹੀਂ ਲੈਂਦਾ, ਕੋਈ ਮਹੰਤ ਕਿਸੇ ਦੀ ਸਲਾਹ ਲੈ ਕੇ ਨਹੀਂ ਚੱਲਦਾ, ਉਸ ਦਾ ਕੋਈ ਵਜ਼ੀਰ ਨਹੀਂ ਹੈ ਜੋ ਉਸ ਨੂੰ ਸਲਾਹ ਦੇਵੇ। ਉਹ ਜੋ ਕੁਛ ਵੀ ਕਰਦਾ ਹੈ ਆਪਣੇ ਆਪ ਹੀ ਕਰਦਾ ਹੈ। ਰੇ ਮਨ ਮੇਰੇ ਤੂੰ ਤਾਂ ਕੋ ਜਾਪ, ਹੇ ਮੇਰੇ ਮਨ, ਤੂੰ ਉਸ ਵਾਹਿਗੁਰੂ ਦਾ ਸਿਮਰਨ ਕਰ। ਉਹ ਵਾਹਿਗੁਰੂ ਜਿਸ ਦੇ ਘਰ ਦੇ ਵਿੱਚ ਸਦਾ ਹੀ ਨਿਆਂ ਹੈ, ਇਨਸਾਫ ਹੈ, ਜੋ ਬੇਮੁਹਤਾਜ ਹੈ ਅਤੇ ਸਭ ਕੁਝ ਕਰਨ ਦੇ ਆਪ ਹੀ ਸਮਰੱਥ ਹੈ। ਹੇ ਮੇਰੇ ਮਨ, ਤੂੰ ਸਦਾ ਹੀ ਉਸ ਵਾਹਿਗੁਰੂ ਦਾ ਜਾਪ ਕਰ। ਸਾਧ ਸੰਗਤ ਕੋ ਹਉ ਬਲਿਹਾਰ, ਜਾਸ ਮਿਲ ਹੋਵੈ ਉਧਾਰ। ਸਤਿਗੁਰੂ ਜੀ ਕਹਿ ਰਹੇ ਹਨ, ਉਪਦੇਸ਼ ਕਰਦੇ ਹਨ ਕਿ ਮੈਂ ਸਾਧ ਸੰਗਤ ਤੋਂ ਬਲਿਹਾਰ ਜਾਂਦਾ ਹਾਂ, ਕਿਉਂਕਿ ਸਾਧ ਸੰਗਤ ਦੇ ਵਿੱਚ ਜਾਸ ਮਿਲ, ਸਾਧ ਸੰਗਤ ਦੇ ਵਿੱਚ ਮਿਲ ਕੇ ਹੀ ਉਸ ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਸਾਧ ਸੰਗਤ ਵਿੱਚ ਮਿਲ ਕੇ ਹੀ ਅਸੀਂ ਉਸ ਵਾਹਿਗੁਰੂ ਦੇ ਗੁਣ ਗਾ ਸਕਦੇ ਹਾਂ। ਸਾਧ ਸੰਗਤ ਦੇ ਵਿੱਚ ਬੈਠ ਕੇ ਸਿਮਰਨ ਕਰਨ ਦੇ ਨਾਲ ਹੋਵੈ ਉਧਾਰ। ਇਹ ਜੋ ਜੀਵ ਹੈ, ਉਸ ਦਾ ਉਧਾਰ ਹੋ ਜਾਂਦਾ ਹੈ, ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਨਾਮ ਸੰਗ ਮਨ ਤਨੇ ਰਾਤ, ਨਾਨਕ ਕੋ ਪ੍ਰਭ ਕਰੀ ਦਾਤ। ਹੇ ਨਾਨਕ, ਜਿਸ ਵੀ ਮਨੁੱਖ ਨੂੰ ਉਸ ਵਾਹਿਗੁਰੂ ਨੇ ਆਪਣੇ ਨਾਮ ਦੀ ਦਾਤ ਬਖਸ਼ ਦਿੱਤੀ, ਨਾਮ ਦੀ ਦਾਤ ਉਹ ਵਾਹਿਗੁਰੂ ਗੁਰੂ ਦੇ ਰਾਹੀਂ ਬਖਸ਼ਿਸ਼ ਕਰਦਾ ਹੈ, ਉਹ ਵਾਹਿਗੁਰੂ ਗੁਰੂ ਦੇ ਨਾਲ ਮਿਲਾਪ ਕਰਾਉਂਦਾ ਹੈ ਅਤੇ ਫਿਰ ਗੁਰੂ ਨਾਮ ਦੀ ਬਖਸ਼ਿਸ਼ ਕਰਦਾ ਹੈ। ਨਾਮ ਸੰਗ ਮਨ ਤਨੇ ਰਾਤ। ਫਿਰ ਜਿਸ ਨੂੰ ਉਹ ਵਾਹਿਗੁਰੂ ਗੁਰੂ ਦੇ ਰਾਹੀਂ ਨਾਮ ਦੀ ਬਖਸ਼ਿਸ਼ ਕਰ ਦਿੰਦਾ ਹੈ, ਉਹ ਫਿਰ ਨਾਮ ਦੇ ਸੰਗ ਹੀ, ਨਾਮ ਦੇ ਨਾਲ ਹੀ ਰੱਤਾ ਰਹਿੰਦਾ ਹੈ। ਮਨ ਤਨੇ, ਅਤੇ ਉਸ ਦੇ ਮਨ ਦੇ ਵਿੱਚ ਵੀ ਅਤੇ ਉਸ ਦੇ ਤਨ ਦੇ ਵਿੱਚ ਵੀ, ਅਰਥਾਤ ਉਸ ਦੇ ਸਾਰੇ ਗਿਆਨ ਇੰਦਰੇ ਹੀ ਉਸ ਵਾਹਿਗੁਰੂ ਦੇ ਨਾਮ ਦੇ ਰੰਗ ਦੇ ਨਾਲ ਰੰਗੇ ਰਹਿੰਦੇ ਹਨ। ਇਹੋ ਜਿਹਾ ਵਾਹਿਗੁਰੂ ਦਾ ਨਾਮ ਪਰ ਇਹ ਮਿਲਦਾ ਹੈ ਗੁਰੂ ਦੀ ਬਖਸ਼ਿਸ਼ ਦੁਆਰਾ। ਜਿਸ ਉੱਤੇ ਉਹ ਵਾਹਿਗੁਰੂ ਆਪਣੀ ਬਖਸ਼ਿਸ਼ ਕਰਦਾ ਹੈ, ਉਸ ਨੂੰ ਗੁਰੂ ਦਾ ਫਿਰ ਮਿਲਾਪ ਕਰਾਉਂਦਾ ਹੈ। ਗੁਰੂ ਫਿਰ ਉਪਦੇਸ਼ ਕਰਦਾ ਹੈ ਕਿ ਸਤ ਸੰਗਤ ਕਰੋ, ਸਤ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਗੁਣ ਗਾਵੋ। ਗੁਣ ਗਾਣ ਦੇ ਨਾਲ ਉਸ ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਉਸ ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਹੋ ਜਾਵੇ ਤਾਂ ਸਾਡਾ ਇਹ ਜੋ ਅਮੋਲਕ ਜਨਮ ਹੈ, ਇਹ ਜੋ ਵਾਹਿਗੁਰੂ ਨੇ ਸਾਨੂੰ ਬਖਸ਼ਿਆ ਹੈ, ਇਹ ਸਾਡਾ ਅਮੋਲਕ ਜਨਮ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਹੀ ਸਫਲਾ ਹੋ ਸਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।